ਮਾਸੜ ਨੂੰ ਹੁਣ ਅਸੀਂ ਜ਼ਬਰਦਸਤੀ ਬੰਨ ਲੈਣਾ ਜੀ ਸਾਡਾ ਨਾਮ ਨੀਆਂ ਪਾਏ। ਹੋਰ ਸਾਡੇ ਮਾਸੜ ਨੇ ਇੰਨੇ ਲਾਰੇ ਲਾ ਰੱਖੇ।
ਤੇ ਰੱਖੜੀ ਐਤਕੀ ਬੰਨ ਕੇ ਆਉਣੀ ਆ। ਬਹੁਤ ਜਣਿਆਂ ਦੇ ਕੁਐਸਚਨ ਹੁੰਦੇ ਵੀ ਤੁਸੀਂ ਮਾਮੇ ਉਹਨਾਂ ਕੋਲ ਜਾਂਦੇ ਨਹੀਂ, ਅਸੀਂ ਮਾਮੇ ਉਹਨਾਂ ਕੋਲ ਜਾਂਦੇ ਆ।
ਤੇ ਉਹਦੇ ਲਈ ਮਿਸਟਰ ਸਪੈਸ਼ਲ ਅੱਜ ਰੱਖੜੀ ਲੈ ਕੇ ਆਏ ਆ।
ਘੈਂਟ ਆ ਰੱਖੜੀ।
ਹਾਂ, ਬਹੁਤ ਘੈਂਟ ਆ। ਇਹ ਵੀ ਪਾਰਸਲ ਪੈਕ ਕਰਤਾ, ਇੱਕ ਆ ਵੀ, ਇੱਕ ਰਹਿ ਗਿਆ ਜਸਟ ਇਹ ਵਾਲਾ। ਤੇ ਇਹਦੇ ਵਿੱਚ ਦੋ ਤਿੰਨ ਸੂਟ ਪਏ ਆ।
ਇਹ ਜਿਹੜਾ ਮਾੜਾ ਟਾਈਮ ਹੁੰਦਾ ਨਾ, ਉਹ ਰੱਬ ਪਰਖਦਾ ਹੁੰਦਾ ਵੀ ਇਹ ਮਾੜੇ ਟਾਈਮ ਦੇ ਵਿੱਚ ਖੜਦਾ, ਸਟੇਬਲ ਹੁੰਦਾ ਕਿ ਨਹੀਂ ਹੁੰਦਾ। ਕਹਿੰਦੇ ਮੈਗੀ ਦਾ ਲੰਗਰ ਲਾਉਣ ਨੂੰ ਕੀ ਹੋਇਆ ਤੀ, ਦਿਖਾਵਾ ਕਰਦੇ ਆ, ਫਲਾਣਾ ਕਰਦੇ ਆ। ਵੀਰੇ, ਜੋ ਵੀ ਸੇਵਾ ਜਿੰਨੇ ਕੁ ਜੋਗੇ ਹੈਗਾ, ਜੋ ਵੀ ਕੀਤਾ ਕਰਤਾ ਰਿਹਾ ਨਾ।
ਅਸੀਂ ਤਾਂ ਕਹਿੰਦੇ ਇੰਦਰ ਦਾ ਦਿਖਾਵਾ ਹਰ ਕੋਈ ਕਰੇ।
ਹਰ ਮਾਰਤੀ ਐ। ਆਹ ਦੇਖੋ, ਇੱਧਰ ਆਏ ਮਿਲਦੀ ਨਾ ਖਾਣ ਨੂੰ ਚੀਜ਼ਾਂ। ਇਹ
ਕਿੰਨਾ ਕਿੰਨਾ ਖੁਸ਼ ਹੁੰਦੀ ਆ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਹੁਣ ਇੱਧਰ ਸਵੇਰੇ ਸਵੇਰੇ ਆਏ ਸਾਡੇ ਮਾਸੜ ਤੇ ਮਾਸੀ, ਇਸ ਖੁਸ਼ੀ 'ਚ ਮੀਂਹ ਪੈਣ ਲੱਗ ਗਿਆ। ਮਾਸੀ ਜੀ,
ਮਾਤਾ ਨੂੰ ਦਵਾਈ ਦੇ ਦਿਓ ਘਰ ਦੀ।
ਮਾਸੜ ਨੂੰ ਹੁਣ ਅਸੀਂ ਜ਼ਬਰਦਸਤੀ ਬੰਨ ਲੈਣਾ ਜੀ ਸਾਡਾ ਨਾਮ ਨੀਆਂ ਪਾਏ। ਹੋਰ ਸਾਡੇ ਮਾਸੜ ਨੇ ਇੰਨੇ ਲਾਰੇ ਲਾ ਰੱਖੇ, ਮਾਸੜ ਦੇ ਚੱਕਰ 'ਚ ਸਾਡੀ ਰਸੋਈ ਵੀ ਨਹੀਂ ਪਈ।
ਹਾਲ ਤੱਕ ਰਸੋਈ ਨਹੀਂ ਪਈ।
ਹੁਣ ਆਪਾਂ ਸੋਚਿਆ ਕੀ ਕਰਨ ਰਸੋਈ ਪਾਉਣੀ, ਉਧਰ ਹੀ ਕਰਾਂਗੇ, ਹੁਣ ਇੱਥੇ ਨਹੀਂ ਪੈਸੇ ਖਰਚਦੇ।
ਜਿੱਥੇ ਡੰਗਰਾਂ ਵਾਲਾ ਖੜਾ ਮਾਤਾ, ਡੰਗਰਾਂ ਦੇ ਨਾਲ ਇੱਧਰ ਪਾਸੇ ਨਾ ਸਾਹਮਣੇ ਗੱਡੀ ਲਾਉਣ ਨੂੰ।
ਤੇ ਅੱਜ ਮਾਸੜ ਆਇਆ, ਹੁਣ ਮਾਸੜ ਨੂੰ ਬੰਨ ਲੈਣਾ ਸੀ। ਐ ਮਾਸੀ,
ਇੱਕ ਪਾਸੇ ਤੂੰ ਖਿੱਚ ਲੈ, ਇੱਕ ਪਾਸੇ ਤੇਰੀ ਮੰਮੀ ਖਿੱਚ ਲੈ।
ਕੋਈ ਇਤਰਾਜ਼ਗੀ ਨਹੀਂ ਹੈਗਾ।
ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਕੌਫੀ ਪੀ ਲਓ, ਠੰਡੀ ਹੋ ਜਾਣੀ।
ਜਿਵੇਂ ਮੇਰਾ ਮੈਸਾਂ ਦਾ
ਇਹ ਵਾਲਾ ਮੀਂਹ ਤਾਂ ਇੰਦੀ ਰਹਿਣਾ ਬਸ ਮਹੀਨੇ ਕੁ ਤੱਕ ਫੇ।
ਮੇਰੀ ਗੱਲ ਸੁਣੋ, ਨਿਵਾ ਭਰਨ ਨੂੰ ਕਿੰਨੇ ਮਹੀਨੇ ਲੱਗਣਗੇ? ਇੱਕ ਮਹੀਨਾ ਲੱਗ ਜੂ ਜੋ ਸ਼ੁਰੂ ਹੋ ਗਿਆ ਕੰਮ। ਉਦੋਂ ਬਾਅਦ ਪੱਠੇ ਐਤਕੀ ਇੱਕ ਦੋ ਮਹੀਨੇ ਲੇਟ ਨੇ, ਉਦੋਂ ਪੱਠੇ ਖੁੱਲ ਜਾਣਗੇ। ਨਿਵਾ ਭਰ ਕੇ ਆਪਾਂ ਨਾਲ ਦੀ ਨਾਲ ਦੂਜੇ ਪਾਸੇ ਡੰਗਰਾਂ ਵਾਲਾ ਚੱਕ ਦਾਂਗੇ।
ਹੋਰ ਮੀਂਹ ਕਹਿੰਦਾ ਹੁਣ ਮੈਂ ਕਹਿੰਦਾ ਤੇ ਉੱਥੇ ਨਹੀਂ।
ਹੁਣ ਤਾਂ ਤੇਰੇ ਕੋਲ ਅਗਲਾ ਜਿਹੜਾ ਪੂਰਾ ਮਹੀਨਾ ਚੜ੍ਹਨਾ, ਉਹ ਤੇਰੇ ਕੋਲ ਪੂਰਾ, ਉਦੋਂ ਅਗਲੇ ਮਹੀਨੇ ਕੰਮ ਸ਼ੁਰੂ ਕਰਾਂਗੇ, ਠੀਕ ਆ?
ਆਹ ਵਾਲਾ ਮਹੀਨਾ ਹੀ ਮੀਂਹ ਆ, ਅੱਗੇ ਮਹੀਨੇ ਤਾਂ ਨਹੀਂ ਹੋਣਾ। ਤੇ ਮਾਸੜ ਹੁਣੇ ਆਏ ਸੀ ਮਿਲਣ ਤੇ ਬਾਰਿਸ਼ ਇੰਨੀ ਜ਼ਿਆਦਾ ਲੱਗ ਗਈ ਅੱਜ ਤਾਂ, ਮੀਂਹ ਨੇ ਫੱਟੇ ਚੱਕੇ ਪਏ ਆ। ਅੱਜ ਮੀਂਹ ਹਟ ਨਹੀਂ ਰਿਹਾ, ਤੜਕੇ ਦਾ ਲੱਗਾ ਪਿਆ। ਹਜੇ ਭਾਂਡੇ ਵੀ ਧੋਣ ਵਾਲੇ ਪਏ ਆ ਮੀਂਹ 'ਚ, ਹੁਣ ਬੰਦਾ ਕਿੱਦਾਂ ਧੋਵੇ। ਤੇ ਬਣਾਉਣੀ ਆ ਰੋਟੀ। ਤੇ ਹੁਣ ਮੈਂ ਰਸੋਈ ਵੀ ਵੈਸੇ ਸਾਰੀ ਗਿੱਲੀ ਹੋ ਗਈ ਆ। ਚਲੋ ਥੋੜਾ ਟਾਈਮ ਹੋਰ ਆ, ਬਾਬਾ ਜੀ ਦੀ ਕਿਰਪਾ ਨਾਲ ਸਾਉਣ ਮਹੀਨਾ ਹਟੇ, ਫਿਰ ਉੱਧਰ ਆਪਾਂ ਕੰਮ ਸ਼ੁਰੂ ਕਰੀਏ, ਘਰ ਬਣ ਜਾਵੇ ਜਲਦੀ ਜਲਦੀ। ਰਸੋਈ ਬਿਨਾਂ ਬਹੁਤ ਔਖਾ। ਸਮਾਨ ਹੈਗਾ ਵੀ ਬਹੁਤ ਆ ਸਾਡੇ ਕੋਲ, ਅੰਦਰ ਰੱਖਿਆ ਪਿਆ, ਲੱਭਦਾ ਹੀ ਨਹੀਂ ਹੈਗਾ ਰਸੋਈ ਦਾ। ਜਦੋਂ ਜ਼ਰੂਰਤ ਹੁੰਦੀ ਹੈ ਨਾ, ਫਿਰ ਯਾਦ ਭੁੱਲ ਜਾਂਦਾ ਕਿਹੜੀ ਚੀਜ਼ ਹੈਗੀ, ਕਿਹੜੀ ਚੀਜ਼ ਨਹੀਂ। ਸਾਰਾ ਬੈੱਡਾਂ 'ਚ ਰੱਖਿਆ ਭਾਂਡੇ ਟੀਂਡੇ ਇੰਨਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕੁਝ ਬਣ ਜਾਣਾ। ਜਿੱਥੇ ਇੰਨਾ ਟਾਈਮ ਕੱਢ ਲਿਆ, ਥੋੜਾ ਟਾਈਮ ਹੋਰ ਸਹੀ। ਚਲੋ ਹੁਣ ਮੈਂ ਦੇਖਾਂ ਰੋਟੀ ਬਣਾਦਾ, ਮਿਸਟਰ ਕਹਿੰਦੇ ਰੋਟੀ ਖਾਣੀ ਆ। ਇੱਧਰ ਨੂੰ ਤਾਂ ਸੁੱਕਾ ਹੀ ਆ, ਇੱਥੇ ਬਹਿ ਕੇ ਮੈਂ ਰੋਟੀ ਲਾ ਲੂੰਗੀ, ਇੱਧਰੋਂ ਇੱਧਰੋਂ ਹੀ ਗਿੱਲਾ। ਚਲੋ ਰੋਟੀ ਬਣਾ ਲਈਏ, ਮਾਸੜ ਹੁਣੇ ਵੀ ਮਿਲਣ ਆਏ ਆ। ਤੇ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਤਾਂ ਚੰਗੀ ਬਾਰਿਸ਼ ਹੋ ਰਹੀ ਹੈ, ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਮਟਰ ਰਾਤੀ ਬਣਾਏ ਸੀ ਅਸੀਂ ਆਲੂ ਮਟਰ, ਆਲੂ ਮਟਰਾਂ ਨੂੰ ਮੈਂ ਤੜਕਾ ਲਗਾਤਾ, ਆਟਾ ਗੁੰਨਤਾ। ਹੁਣ ਮੰਮੀ ਬਣਾ ਰਹੀ ਹੈ ਰੋਟੀ। ਅੱਜ ਨਹੀਂ ਹਟ ਰਿਹਾ ਜਿਸ ਹਿਸਾਬ ਦੇ ਹਾਲਾਤ ਆ।
ਤੇ ਅੱਜ ਅਸੀਂ ਗੈਸ ਤੇ ਹੀ ਬਣਾ ਰਹੇ ਹਾਂ ਕਿਉਂਕਿ ਉੱਪਰੋਂ ਪਾਣੀ ਡਿੱਗੀ ਜਾਂਦਾ ਗੈਸ ਵੱਲ ਉੱਧਰ ਨੂੰ ਤਾਂ ਠੀਕ ਆ, ਪਰ ਸਾਰੀ ਰਸੋਈ ਆਪਣੀ ਗਿੱਲੀ ਹੋ ਗਈ। ਕਰਤੀ ਬੰਦ ਸਬਜ਼ੀ?
ਹਾਂ, ਬਸ ਫਿਰ ਬਣ ਪਤਲੀ ਹੋਈ।
ਰੋਟੀ ਰੋਟੀ ਅਸੀਂ ਹੁਣ ਘੱਟ ਖਾਣੀ ਹੈ। ਚੌਲ ਬਣੇ ਪਏ ਆ, ਚੌਲ ਵੀ ਨਹੀਂ ਖਾਧੇ ਕਿਸੇ ਨੇ।
ਉਹ ਪਤਾਰੀ ਬਣਾਉਣਾ ਆਏ ਨਹੀਂ ਮੈਨੂੰ ਚੱਕ ਕੇ ਧਰ ਲੈਣਾ।
ਦਵਾਈ ਲੈਣ ਆਏ ਸੀ ਤੁਸੀਂ?
ਤੂੰ ਹੀ ਨਾਲ ਔਖਾ ਬਣ ਜਾ।
ਮਾਸੀ ਹੁਣੇ ਵੀ। ਤੁਸੀਂ ਕਿੱਧਰੋਂ ਆਏ ਸੀ ਦਵਾਈ ਲੈਣ?
ਕਨੌਰੀ।
ਅੱਜ ਤੁਹਾਨੂੰ ਇੱਥੇ ਹੀ ਰਹਿਣਾ ਪੈਣਾ, ਅੱਜ ਨਹੀਂ ਹਟਦਾ ਵੀ।
ਨਾ ਮੀਂਹ ਪੈਂਦੇ ਜੀ ਭੱਜਾਂਗੇ।
ਇੰਦਾ ਕਿੱਦਾਂ ਪਤਾ ਨੂੰ ਰੱਖ ਲੈਣ।
ਆ ਤਾਂ ਰਹਿ ਗਿਆ ਰਹਿ ਜੋ ਦੱਸ ਰਹਿਣ ਨੂੰ ਕੀ।
ਹੋਰ ਤੂੰ ਹੀ ਤਾਂ ਕੌਣ ਆਇਆ ਤੀ ਤੇਰਾ ਮਾਸੜ? ਨਾ ਕਨੌਰੀ ਕਨੌਰੀ, ਫਿਰ ਅਸੀਂ ਇੱਧਰ ਲੰਘੇ ਤੁਹਾਡੇ ਕਹਿੰਦੇ
ਇੱਧਰੋਂ ਹੀ ਆਏ ਸੀ ਕਿਤੇ ਦਵਾਈ ਲੈਣ? ਵਧੀਆ ਹੋਇਆ ਇੱਧਰ ਨੂੰ ਆ ਗਏ, ਬਹਾਨੇ ਨਾਲ ਰੁਕ ਤਾਂ ਜਾਉਂਗੇ ਹੁਣ ਮੀਂਹ ਪੈਂਦੇ ਚ।
ਤੇ ਚੱਲ ਮਿਲ ਜਾਂਗੇ। ਹੋਰ ਇੱਥੇ ਮੀਂਹ ਨੇ ਘੇਰ ਲਿਆ ਕੇ।
ਵਧੀਆ ਹਟੇ ਹੀ ਨਾ, ਮੈਂ ਤਾਂ ਕਹਿੰਦੀ
ਓ
ਜਦੋਂ ਸਾਡਾ ਨਹਾਉਣ ਨੂੰ ਦਿਲ ਕਰਦਾ ਹੁੰਦਾ ਉਦੋਂ
ਮੇਰਾ ਨਿੱਕੂ ਜਿਹਾ ਆਉਣ ਵਾਲਾ।
2 ਵਜੇ ਆਊਗਾ ਉਹ, ਹਜੇ 12 ਵਜੇ ਆ।
1 ਵਜੇ ਆਉਂਦਾ।
ਅੱਛਾ, 1 ਵਜੇ ਆ ਜਾਂਦਾ।
1 ਵਜੇ ਛੁੱਟੀ ਹੁੰਦੀ।
ਮੈਡਮ ਨੂੰ ਕਹਿ ਦਾਂਦੀ ਆ ਦੇ ਉਹਨਾਂ ਤੇ ਜਵਾਕ ਵੀ ਆਉਂਦੀ ਨੇ, ਉਹਦੇ ਨਾਲ ਹੀ ਆ ਜੀ।
1 ਵਜੇ ਛੁੱਟੀ।
ਦੇਖੋ ਅੱਜ ਮੀਂਹ ਹਟਦਾ ਜਾਂ ਨਹੀਂ, ਅੱਜ ਤਾਂ ਔਖਾ ਹੀ ਆ।
ਬਿਠਾ ਲਿਆ ਮੈਡਮ ਨੂੰ।
ਅੱਜ ਮੀਂਹ ਰੁਕਣ ਦਾ ਨਾਮ ਨਹੀਂ ਲੈਂਦਾ ਸੀ ਕਿ ਇਹਨਾਂ ਨੂੰ ਰੁਕ ਜਾਓ।
ਬਾਏ ਬਾਏ।
ਇਹ ਕਹਿੰਦੇ ਅਸੀਂ ਮੀਂਹ, ਮਾਸੀ ਕਹਿੰਦੀ ਟੱਕਰ ਕੇ ਚੱਲ ਜਾਣਾ।
ਕੁਛ ਬਣਾ ਲੈਂਦੇ ਮੈਨੂੰ ਤਾਂ ਐਂ ਸੀ ਟੱਕਰ ਕੇ ਲੰਘਾਂਗੇ।
ਹੌਲੀ ਹੌਲੀ ਜਾਇਓ, ਧਿਆਨ ਨਾਲ,
ਰਹਿ
ਹੁਣ ਬਾਏ ਬਾਏ।
ਧਿਆਨ ਨਾਲ ਜਾਇਓ।
ਜਾਂਦੇ ਦਸ ਅੱਜ ਦਾ ਕਿਹੜਾ ਇਹ ਕੰਮ ਤੇ ਜਾਂਦਾ ਸੀ। ਭੈਣੇ ਮੇਰਾ ਮੁੰਡਾ ਘਰੇ ਆ ਨਾ, ਮੈਂ ਝੋਟੀ ਨਹੀਂ ਜੀਣਾ ਝੋਟੀ ਕਰ ਹੋਰ ਹੁਣ ਉਹਦੇ ਕਰਕੇ
ਜਵਾਕ ਝੋਟੀ ਦਾ ਬਾਹਲਾ ਔਖਾ ਸੀ ਤਾਂ ਰਾਤ ਹੁਣ ਕਿਤੇ ਨਹੀਂ ਕੱਢਦੇ। ਮੈਂ ਫਤਿਹਗੜ੍ਹ ਸਾਹਿਬ ਜਾਣਾ ਸੀ, ਉੱਥੇ ਵੀ ਨਹੀਂ ਜਾਇਆ ਗਿਆ ਬਾਈ।
ਹਾਂ, ਇੰਦੀ ਹੋ ਜਾਂਦਾ ਫਿਰ।
ਹੁਣ ਉੱਥੇ ਕਰਕੇ ਮਾਸਾ ਦਾ ਕੀ ਲਿਖਣਾ
ਹੋਰ ਉਹਦੇ ਕੋਲ ਉੱਥੇ ਬਾਗ ਤਾਂ ਗਏ
ਧਿਆਨ ਨਾਲ ਜਾਇਓ ਹੌਲੀ ਹੌਲੀ।
ਪੱਟੀ ਵਾਲਾ ਬਾਗ ਤਾਂ ਗਏ, ਰਾਤ ਨੂੰ ਫਿਕਰ ਲੱਗਿਆ ਪਤਾ ਕੀ ਆ,
ਹੁਣ ਤੁਹਾਡੀ ਵਾਰੀ ਆ।
ਕੋਈ ਨਹੀਂ, ਆ ਜਾਂਗੇ ਅਸੀਂ।
ਮਸਾਂ ਦਾ ਰੱਬ ਨੇ ਉਹ ਕਰਿਆ ਗਾ ਫੋਨ
ਜੇ ਸਾਡੇ ਮਾਸੜ ਸਾਡੀਆਂ ਨੀਆਂ ਭਰਨ ਆਊਗਾ ਘਰ ਦੀਆਂ, ਫੇਰ ਆਵਾਂਗੇ ਅਸੀਂ।
ਮੀਂਹਾਂ ਦਾ ਤਾਂ ਭਰੂਗਾ ਤੇਰਾ ਮਾਸੜ ਵੀ ਤੂੰ ਆਵੇਂਗੀ।
ਜੇ ਮਾਸੜ ਸਾਡਾ ਸਾਈ ਲੈ ਗਿਆ, ਫਿਰ ਅਸੀਂ ਆ ਜਾਂਗੇ ਮਿਲਣ।
ਲੈ
ਧਿਆਨ ਨਾਲ ਜਾਇਓ ਹੌਲੀ ਹੌਲੀ। ਹਟ ਗਿਆ ਨਾ ਹੁਣ ਤਾਂ।
ਕੋਈ ਚੰਗਾ।
ਚੰਗਾ ਬਾਈ, ਬਾਏ।
ਹਾਂ, ਹੁਣ ਘਟ ਗਿਆ।
ਬਾਏ। ਅੱਜ ਨਹੀਂ ਮੀਂਹ ਹਟਦਾ, ਅੱਜ ਤਾਂ ਸਵੇਰ ਦੀਆਂ 2 ਕੁ ਮਿੰਟ ਹਟਦਾ, ਫੇਰ ਕਣੀਆਂ ਸਟਾਰਟ ਹੋ ਜਾਂਦੀਆਂ। ਰੋਟੀ ਅਸੀਂ ਖਾ ਲਈ ਆ ਸਾਰਿਆਂ ਨੇ ਤੇ ਮਾਸੜ ਹੁਣੇ ਆਏ ਸੀ ਮਿਲਣ, ਮਾਸੜ ਹੁਣੇ ਵੀ ਚਲੇ ਗਏ। ਅੱਜ ਤਾਂ ਰੱਬ ਨੇ ਝੜੀ ਲਾਈ ਪਈ ਹੈ, ਝੜੀ। ਕੀ ਬਣਾਵਾਂਗੇ ਅੱਜ? ਕੁਛ ਘੈਂਟ ਜਿਹਾ। ਇੱਕ ਤਾਂ ਕੱਪੜੇ ਜਿਹੇ ਨਾ ਜਿਹੜੇ ਸਿੱਲੇ ਸਿੱਲੇ ਜਿਹੇ ਘੋਲ ਜਿਹੀ ਹੋਣ ਲੱਗ ਜਾਂਦੇ। ਕੀ ਖਾਓਗੇ? ਹੈਲੋ ਨਹੀਂ, ਅੱਜ ਮੀਂਹ ਪੈ ਰਿਹਾ।
ਕੁਛ ਮਰਜ਼ੀ ਬਣਾ ਲਓ ਜੋ ਤੁਹਾਡਾ ਦਿਲ ਕਰਦਾ।
ਤੇ ਮੈਂ ਕਿਹੜਾ ਕੁਛ ਖਾਣਾ ਜੇ ਮਰਜ਼ੀ ਬਣਾ। ਆਏ ਓਏ ਸੱਗੂ, ਤੂੰ ਕਿਉਂ ਅੰਦਰ ਬੈਠੀ ਹੈ? ਕੀ ਹੋ ਗਿਆ ਸੱਗੂ? ਰੋਟੀ ਖਾਧੀ ਤੂੰ? ਦੇਖੋ ਦੇਖੋ, ਇਹ ਜੇ ਇਹਨੂੰ ਬੁਲਾ ਲਿਆ ਇਹਦਾ ਦਿਲ ਘੁੱਟ ਜਾਣਾ। ਇੱਧਰ ਮਿਲੋ ਵੀਰ ਨੂੰ। ਕੀ ਹੋ ਗਿਆ ਓਏ? ਕੰਮ ਕਰਦੀ ਦਾ, ਬਟ ਜਿਹੜਾ ਪੈਕਿੰਗ ਦਾ ਕੰਮ ਮੈਨੂੰ ਇੰਨਾ ਜ਼ਿਆਦਾ ਔਖਾ ਲੱਗਦਾ। ਪੈਕਿੰਗ ਦਾ ਕੰਮ ਕਰਦੇ ਹੁੰਦੇ ਸਾਡੇ ਮਿਸਟਰ, ਉਹ ਵੀ ਵਿਚਾਰੇ ਅੱਕੇ ਪਏ ਆ। ਕਰ ਦੂੰਗੇ ਪੈਕਿੰਗ?
ਕਰ ਹੀ ਦੇਣੀ ਆ ਮੈਂ ਤੁਹਾਡੇ ਵਰਗਾ।
ਹਾਏ ਓਏ, ਇਹ ਤਾਂ ਪਤਾ ਲੱਗਿਆ ਨਾ ਅੱਕੇ ਪਏ ਆ। ਕੱਲਿਆਂ ਨੇ ਕਰਨੀਆਂ, ਬਾਜਾਂ ਨਹੀਂ ਮਾਰਨੀਆਂ ਸਾਨੂੰ, ਇਹ ਫੜਾ ਦਿਓ, ਆਹ ਫੜਾ ਦਿਓ।
ਬੋਲਦੇ ਨਹੀਂ ਹੁਣ। ਇਹ ਅਸੀਂ ਤੁਸੀਂ ਦੀਦੀ ਬਲੌਗ
ਮੈਂ ਬੋਲਦਾ ਤਾਂ ਨਹੀਂ ਨਾ, ਮੇਰੀ ਬੋਲਤੀ ਬੰਦ ਕੀਤੀ ਆ।
ਇਹਨਾਂ ਦੇ ਚੇਪੀ ਲਈ ਪਈ ਹੈ।
ਰਵੀ ਓਏ, ਮੈਂ ਚੇਪੀ ਲਾਵਾਂ ਕਿ ਘੁਮਾਵਾਂ ਇਹਨੂੰ?
ਇੱਕ ਪਾਰਸਲ ਅਸੀਂ ਭੇਜਣਾ ਕੈਨੇਡਾ। ਉਹ ਵਿਚਾਰਾ ਉੱਥੇ ਖੜਾ ਸੀ। ਆ ਆ ਤੈਨੂੰ ਆ ਕੇ ਘੁਮਾਉਣਾ ਪੈਣਾ, ਇੱਧਰ ਦਾ ਕੰਮ ਔਖਾ ਹੀ ਆ। ਤੂੰ ਖੜਾ ਸੀ ਯਾਰ, ਕੋਈ ਸੁਝਾਅ ਕੁਛ ਕਹਿਣਾ ਚਾਹੁੰਦਾ, ਸੁਝਾਅ ਦੇਣਾ ਕੋਈ ਜਿਹੜਾ ਇੰਨਾ ਹੱਸ ਰਿਹਾ। ਰਵੀ ਸੋਚ ਹੀ ਰਿਹਾ ਹੁਣ ਮੈਂ ਕੀ ਕਹਾਂ। ਇਹਦੇ ਉੱਪਰੋਂ ਦੀ ਹੋਰ ਘੱਟੋ ਘੱਟ ਪੂਰਾ ਬੰਡਲ ਲੱਗ ਜੂ ਨਾ, ਤੇ ਦੋ ਲੱਗ ਜੂ। ਕਰਤੇ ਸੀ ਪੈਕ, ਐਟਲੀਸਟ ਇੰਨਾ ਟਾਈਮ ਲੱਗ ਗਿਆ। ਇਹ ਵੀ ਪਾਰਸਲ ਪੈਕ ਕਰਤਾ, ਇੱਕ ਆ ਵੀ, ਇੱਕ ਰਹਿ ਗਿਆ ਜਸਟ ਇਹ ਵਾਲਾ। ਤੇ ਇਹਦੇ ਵਿੱਚ ਦੋ ਤਿੰਨ ਸੂਟ ਪਏ ਆ ਪੈਕ ਕਰਨ ਵਾਲੇ ਵਿੱਚ। ਤੇ ਹੁਣ ਉਹ ਵੀ ਇਵਨਿੰਗ।
ਆ ਸਕੋ ਓਏ, ਚਲੋ।
ਚਲੋ ਚਲੀਏ ਘੁੰਮਣ, ਚਲੋ ਚਲੀਏ। ਵੀਰੂ ਤਾਂ ਦੇਖੋ ਸਕੀਮਾਂ ਲਾ ਰਿਹਾ। ਲੈ ਉਹ ਕਹਿੰਦਾ ਮੈਨੂੰ ਲੈ ਕੇ ਜਾਓ, ਉਹ ਕਹਿੰਦਾ ਮੈਨੂੰ ਲੈ ਕੇ ਜਾਓ, ਕਿਹਨੂੰ ਲੈ ਕੇ ਜਾਈਏ? ਤੇ ਮੈਂ ਹੁਣ ਬਣਾ ਲਵਾਂ ਰੋਟੀ, 7 ਵੱਜ ਗਏ ਆ। ਇਹਨੂੰ ਘੁਮਾ ਲਿਆਓ, ਫਿਰ ਮਿਲਦੇ ਆ ਤੁਹਾਨੂੰ ਰੋਟੀ ਬਣਾ ਕੇ। ਗੁੱਡ ਮਾਰਨਿੰਗ ਐਵਰੀਵਨ, ਕੱਲ੍ਹ ਵਾਲਾ ਬਲੌਗ ਕਰ ਰਹੇ ਸੀ ਕੰਟੀਨਿਊ। ਸਵੇਰੇ ਸਵੇਰੇ ਬਣਾ ਰਹੇ ਆ ਭਿੰਡੀਆਂ। ਬੱਦਲ ਹੋ ਗਿਆ ਜੀ, ਮੌਸਮ ਠੰਡਾ ਹੋ ਗਿਆ। ਉਧਰ ਅਸੀਂ ਜਾਵਾਂਗੇ ਕਿਉਂਕਿ ਇੱਟਾਂ ਉਧਰ ਗਲਤ ਸਾਈਡ ਸਿੱਟ ਕੇ ਇੱਟਾਂ ਚੱਕ ਕੇ ਸੈੱਟ ਕਰਨੀਆਂ। ਬਸ ਹੁਣ ਮੈਂ ਫਟਾਫਟ ਬਣਾ ਲਾਂ ਸਬਜ਼ੀ ਭਿੰਡੀਆਂ ਦੀ। ਭਿੰਡੀਆਂ ਦੀ ਸਬਜ਼ੀ ਬਣ ਕੇ ਰੋਟੀ ਖਾ ਕੇ ਫਿਰ ਅਸੀਂ ਜਾਵਾਂਗੇ। ਪਾਰਸਲ ਪੈਕ ਹੋ ਗਏ, ਇੱਕ ਪਾਰਸਲ ਰਹਿ ਗਿਆ। ਕੌਣ ਕੌਣ ਇਹਦਾ ਭਿੰਡੀ ਬਣਾਉਂਦਾ ਹੁੰਦਾ ਯਾਰ? ਇਹ ਤਾਂ ਬਾਹਲਾ ਗੂੰਦ ਕੇ ਛੱਡੀ ਯਾਰ। ਇਹਦੇ ਵਿੱਚ ਮੈਂ ਹਲਕਾ ਜਿਹਾ ਦਹੀਂ ਪਾਤਾ, ਉਹਦੇ ਨਾਲ ਸੈੱਟ ਹੋ ਜਾਊਗਾ ਕੰਮ। ਇਸੇ ਨਜ਼ਰ ਹੈਲੋ ਕਰਦੇ ਸਾਰਿਆਂ ਨੂੰ।
ਹੈਲੋ।
ਇਹਨਾਂ ਦਾ ਧਿਆਨ ਹੁਣ ਚਾਚੇ ਵੱਲ ਆ ਕਿ ਮੈਨੂੰ ਛੱਡ ਕੇ ਨਾ ਚੱਲ ਜਾਣ ਕਿਤੇ।
ਹੈ ਤੈਨੂੰ ਹੁਣ ਇੰਨਾ ਹੋਣ ਲੱਗ ਗਿਆ ਹੈ ਨਾਦਰ।
ਤੂੰ ਖੇਲਦੀ ਨਹੀਂ ਤੇ ਸਾਡੇ ਕੋਲ ਹੈ? ਉਹ ਦੇਖੀ ਜਾਂਦੀ।
ਲੈ
ਚਾਚਾ ਚੱਲਾ ਹੁਣ ਤੈਨੂੰ ਨਹੀਂ।
ਉਧਰ ਦੇਖੀ।
ਝੂਟੇ ਲੈਣ ਨੂੰ ਤਾਂ ਤਿਆਰ ਰਹਿੰਦੀ ਏ। ਝੂਟੀ ਲੈਣੀ ਨਜ਼ਰ?
ਆਏ ਨਾਦਰ ਉਧਰ।
ਨਜ਼ਰ ਹੈਲੋ ਕਰਦੇ। ਝੂਟੀ ਲੈਣੀ ਆ? ਝੂਟੀ ਲੈਣੀ? ਲੈ ਲੈ।
ਹੁਣ ਇਹਨੂੰ ਆਇਆ ਵੀ ਮੇਰਾ ਦਾਦਾ ਨਾ ਛੱਡ ਕੇ ਬਾਜ ਮੈਨੂੰ।
ਝੂਟੀ ਲੈਣੀ ਆ?
ਲੈਣੀ ਝੂਟੀ?
ਚੱਲ ਬਾਏ, ਚੱਲ ਜਾ ਅੰਦਰ, ਹੁਣ ਅਸੀਂ ਤੈਨੂੰ ਭੇਜਦੇ ਨਹੀਂ ਹੈਗੇ। ਬਾਏ ਬਾਏ ਬਾਏ।
ਅਸੀਂ ਨੀ ਤੈਨੂੰ ਉਹ ਕਰਦੇ ਹੈਗੇ। ਚੱਲ ਠੀਕ, ਬਾਏ ਬਾਏ ਤਾਂ ਕਰਦੇ ਦਾਦੀ ਨੂੰ, ਦਾਦੀ ਨੂੰ ਬਾਏ ਤਾਂ ਕਰਦੇ। Bye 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 bye.
ਰੋਣ ਲੱਗ ਜਾਣਾ ਇਹਨੇ। ਬਾਏ ਕਰਦੇ, ਬਾਏ। ਕਹਿ ਜਾਓ, ਕਹਿ ਬਾਏ। ਓਏ ਓਏ, ਤੈਨੂੰ ਛੱਡ ਗਏ, ਤੈਨੂੰ ਛੱਡ ਗਏ। ਇਹ ਕਹਿੰਦੀ ਬਸ ਮੈਨੂੰ ਲੈ ਕੇ ਘੁੰਮੀ ਜਾਓ ਹਨਾ।
ਹਾਂ ਨਹੀਂ ਨਿੰਦੀ ਕਿਸੇ ਨਾਲ ਹਾਂ ਕੌਣ ਹੈ।
ਚਾਚੇ ਕੋ ਖੇਲਦੀ ਰਹਿੰਦੀ ਕਿਉਂਕਿ ਚਾਚਾ ਨੂੰ ਲੈ ਕੇ ਘੁੰਮਦੀ।
ਚੱਲ ਹੁਣ ਤਾਂ ਕਹਤੇ, ਹੁਣ ਤਾਂ ਖੁਸ਼ ਹੁਣ ਤਾਂ ਹੁਣ ਤਾਂ
ਹੁਣ ਤਾਂ ਸਾਨੂੰ ਤਾਂ ਬਾਏ ਕਰਦੇ, ਬਾਏ
ਹੁਣ ਖੁਸ਼ ਹੋ ਜੂ।
ਕਹਤੇ, ਹੁਣ ਤਾਂ ਕਹਤੇ, ਹੁਣ ਤਾਂ ਆਪਾਂ
ਬਾਏ ਕਰ।
ਬਾਏ ਬਾਏ।
ਚੱਲਾਂਗੇ ਚੱਲਾਂਗੇ, ਬਾਏ ਤਾਂ ਕਰਦੇ
ਮੋਟਰਸਾਈਕਲ ਤੇ ਬਹਿ ਜਾਂਦੀ ਐ।
ਨਾ। ਹਜੇ ਤਾਂ ਕਾਹਨੂੰ ਬੈਠਣ ਲੱਗਿਆ ਉਹ ਤਾਂ ਉਹ ਹਾਰ ਦੇ ਦੀ ਹੈ।
ਜੀਭ ਕੱਢੀ।
ਚੰਗਿਆੜ ਤਾਂ ਮਾਰ ਕੇ ਚੰਗਾ ਕਿ ਚੰਗਿਆੜ ਤਾਂ ਮਾਰ ਕੇ ਦਿਖਾ ਦੇ ਹੈ।
ਸੱਗੂ ਬੀਰੂ ਨਾਲ ਨਹੀਂ ਖੇਲਣਾ ਹੁਣ, ਉਹ ਤੈਨੂੰ ਡੀਕਦੇ ਪਏ ਆ।
ਚਲੋ ਸੱਗੂ ਨੂੰ ਆ ਜਾ, ਸੱਗੂ ਨੂੰ ਵੀ ਲੈ ਕੇ ਚੱਲੀ ਆ ਜਾ।
ਸੱਗੂ ਕਿੱਥੇ ਆ?
ਉਹ ਤਾਂ ਕੁਛ ਨਹੀਂ ਕਹਿੰਦਾ, ਇਹ ਕੀ ਕਹਿੰਦਾ ਹੈਂ?
ਨਦਰ ਬੀਰੂ ਕਿੱਥੇ ਆ? ਬੀਰੂ ਦਿਖਾ ਦੇ।
ਵੀਰੂ ਕਿੱਥੇ ਹੈਗਾ?
ਬੀਰੂ ਕਿੱਥੇ ਆ?
ਉਹ ਵੀਰੂ ਕਿੱਥੇ ਪੁੱਤ?
ਉਹ ਦੇ, ਓਏ ਓਏ ਕੀ ਕਰਦੀ ਆ ਨਾ, ਬਹੁਤ ਰੌਲਾ ਪਾਉਂਦੀ, ਅੱਖਾਂ ਮਿੱਟੀ ਜਾਂਦੀ ਡਾਡਾ। ਬਸ ਨਹੀਂ ਕੁਛ ਕਹਿੰਦੀ।
ਵੀਰੂ ਏ, ਉਹ ਵੀਰੂ ਬੈਠਾ ਦੇਖੋ, ਕੁਛ ਨਹੀਂ ਕਹਿੰਦਾ ਨਾ।
ਉਹ ਦੇ ਉਧਰ ਬੀਰੂ ਡਰਦੀ ਐ।
ਵੀਰੂ ਕੀ ਕਹਿੰਦਾ? ਉਹ ਤਾਂ ਕੁਛ ਨਹੀਂ ਕਹਿੰਦਾ ਨਾ, ਉਹ ਤਾਂ ਕੁਛ ਨਹੀਂ ਕਹਿੰਦਾ ਨਾ।
ਚੱਲ ਚੱਲ ਉਧਰ ਚੱਲ ਜਾ ਸੱਗੂ, ਤੇ ਤਾਂ ਡਰਦੀ ਆ ਉਹ।
ਹਟ ਜਾ, ਹਟ, ਹਟ ਜਾ।
ਲੈ ਪਰੇ ਕਰਦੀ ਐ ਇਹਨੂੰ ਕੀ ਪਰੇ ਹੋ ਜਾ,
ਤੂੰ ਆਪ ਤਾਂ ਹਾਂ ਤਾਂ ਹਾਂ ਹਾਂ
ਹੱਥ ਲਾਉਗੀ ਇਹਨੂੰ।
ਪੈਰ ਨਾ ਫੜ ਲੈ ਕਿਤੇ।
ਤਾਂ ਤੇ ਹਾਂ ਪੁੱਤ ਹਾਂ
ਸ਼ੱਗੂ
ਲੈ
ਸ਼ੱਗੂ
ਹਾਂ ਜੋਏ ਸਾਡੇ ਕਾਕੇ ਨੂੰ, ਕਾਕੇ ਨਾ ਬੰਦ ਹੱਥ,
ਉਹ ਤਾਂ ਹੱਥ ਲਾਉਣ ਨੂੰ ਕਰਦੀ ਐ ਪੂਰਾ।
ਉਹ
ਕਾਕੇ ਨਾ ਬੰਦ ਹੱਥ ਨੂੰ।
ਉਹ ਅੱਖਾਂ ਕਿੱਦਾਂ ਕਰਦੀ। ਕੀ ਹੋ ਗਿਆ?
ਉਹ ਦੇ ਵੀਰੂ ਆ, ਵੀਰੂ ਕੀ ਕਹਿੰਦਾ ਉਹਦੇ?
ਬਸ
ਉਹ ਕੁਛ ਨਹੀਂ ਕਹਿੰਦਾ ਨਾ।
ਬਾਏ ਕਰਦੇ ਹੁਣ, ਬਾਏ ਕਰਦੇ, ਬਾਏ ਤਾਂ ਕਰਦੇ।
ਬਾਏ ਤਾਂ ਕਰਦੇ ਬਾਏ, ਕਰਦੇ ਬਾਏ।
ਹੈਂ? ਤੂੰ ਕਿੱਦਾਂ ਆ ਗਈ ਵਿੱਚ? ਚੱਲ ਆ ਜਾ ਨਦਰ, ਚੱਲ ਚਲੀ ਆ ਜਾ।
ਹਟ ਹਟ,
ਡਰਦੀ ਆ ਇਹ ਤਾਂ।
ਹੁਣ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ,
ਨਾ ਤਾਂ ਚੱਲ ਟਰਾਲੀਆਂ ਲੈ ਕੇ ਆਈਏ।
ਬਾਏ ਕਰਦੇ, ਬਾਏ।
ਕੁਛ ਨਹੀਂ ਕਹਿੰਦਾ। ਬਾਏ ਤਾਂ ਕਰਦੇ।
ਨਹੀਂ ਕੁਛ ਕਹਿੰਦੀ। ਵਾਹਿਗੁਰੂ।
ਹਾਂ ਵਾਹਿਗੁਰੂ। ਹੋਰ ਹੋਰ ਆਊ, ਹੋਰ ਆਊ, ਹੋਰ ਆਊ, ਹੋਰ ਆਊ, ਹਟਦਾ ਨਹੀਂ।
ਏ ਕੌਣ ਯਾਦ ਕਰ ਰਿਹਾ? ਨਦਰ ਨੂੰ ਯਾਦ ਕਰਦੇ, ਕਹਿੰਦੇ ਪਤਾ ਨਹੀਂ ਕਿੱਥੇ ਚਲ ਗਈ ਹੈ ਨਾ।
ਅੱਛਾ ਸੱਗੂ ਚੁੱਪ,
ਕਿੰਨਾ ਕਿੰਨਾ ਖੁਸ਼ ਹੁੰਦੀ ਆ ਹੈ ਨਾ।
ਸੱਗੂ ਚੁੱਪ, ਸੱਗੂ ਚੁੱਪ, ਸੱਗੂ ਚੁੱਪ, ਸੱਗੂ ਚੁੱਪ।
ਸ਼ੱਗੂ ਐ।
ਚੱਪਲ ਕੱਢਾ ਫਿਰ, ਚੱਪਲ ਕੱਢੀ ਕਾ। ਸੱਗੂ ਚੁੱਪ, ਚੁੱਪ, ਹਟ ਜਾ। ਸੱਗੂ ਚੁੱਪ,
ਅੱਖਾਂ ਅੱਖਾਂ ਤਾਂ ਦੇਖੀ ਚਾਚੂ ਕਿਵੇਂ ਕਰ ਰਹੀ ਹੈ ਦੇਖ ਕੇ।
ਸੱਗੂ ਚੁੱਪ, ਕਹ ਸੱਗੂ ਚੁੱਪ।
ਬੋੜੋ ਜੀ।
ਇੱਧਰ ਆਈ ਸੀ ਚਾਚਾ ਜੀ ਨਾਲ ਤੇ ਖੇਡ ਕੇ ਚਲ ਗਈ ਆ ਉਹ। ਤੇ ਰੋਟੀ ਅਸੀਂ ਖਾ ਲਈ ਸੀ, ਕੱਪੜੇ ਵਾਸ਼ ਕਰਨ ਵਾਲੇ ਪਏ ਸੀ, ਸਾਰੇ ਕੱਪੜੇ ਵਾਸ਼ ਕਰ ਲਏ ਆ। ਤੇ ਮਿਸਟਰ ਗਏ ਸੀ ਅੱਜ ਧੂਰੀ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਰੱਖੜੀ ਆ ਗਈ ਆ। ਤੇ ਹੁਣ ਮੈਂ ਕਾਫੀ ਟਾਈਮ ਬਾਅਦ ਜਾਣਾ ਹੁਸ਼ਿਆਰਪੁਰ, ਤੇ ਮਿਸਟਰ ਲੈ ਕੇ ਆਏ ਸਪੈਸ਼ਲ ਰੱਖੜੀ।
ਲੈਣ ਗਿਆ ਸੀ ਰੱਖੜੀ ਤੇ ਰੱਖੜੀ ਲਿਆਂਦੀ ਆ। ਤੇ ਜਿਹੜੇ ਸੂਟ ਇੱਧਰ ਸਾਰੇ ਪਏ ਆ ਪਾਰਸਲ ਵਾਲੇ ਭੇਜਣ ਵਾਲੇ,
ਆ ਬਸ ਇਹ ਵੀ ਕੱਲ ਪੈਕ ਕਰ ਦੇਣਾ,
ਇਕੱਠੇ ਭੇਜਣੇ। ਅਸਾਂ ਆ ਗਿਆ ਉਹ ਸੂਟ ਦੀਦੀ ਵਾਲਾ, ਬਸ ਦੁਪੱਟਾ ਰਹਿ ਗਿਆ ਤੇ ਕੱਲ੍ਹ ਨੂੰ ਪਾਰਸਲ ਭੇਜ ਦੇਣਾ ਸੀ।
ਦੁਪੱਟਾ ਰਹਿ ਗਿਆ ਬਸ ਇਹਦਾ ਪੈਕ। ਆ ਵੀ ਦੇ ਇੱਕੋ ਵਾਰੀ ਮੈਂ ਕਿਹਾ ਗੱਡੀ 'ਚ ਜਾ ਕੇ ਕਰਿਆ ਸੀ।
ਹਾਂ, ਬਾਰ-ਬਾਰ ਜਾਣ ਨੂੰ।
ਤੇ ਰੱਖੜੀ ਐਤਕੀ ਬੰਨ੍ਹ ਕੇ ਆਉਣੀ ਆ। ਬਹੁਤ ਜਣਿਆਂ ਦੇ ਕੁਐਸਚਨ ਹੁੰਦੇ ਵੀ ਤੁਸੀਂ ਮਾਮੇ ਉਹਨਾਂ ਕੋਲ ਜਾਂਦੇ ਨਹੀਂ। ਅਸੀਂ ਮਾਮੇ ਉਹਨਾਂ ਕੋਲ ਜਾਂਦੇ ਆ, ਕੋਈ ਪ੍ਰੋਬਲਮ ਕਰਕੇ ਉੱਥੇ ਅਸੀਂ ਵਲੌਗ ਨਹੀਂ ਸ਼ੂਟ ਕਰਦੇ ਹੁੰਦੇ ਹੈਗੇ, ਤਾਂ ਕਰਕੇ। ਹੁਣ ਰੱਖੜੀ ਤੇ ਵੀ ਜਾਵਾਂਗੇ, ਅਸੀਂ ਵਲੌਗ ਥੋੜੀ ਬਣਾਉਣਾ ਗਾ ਉੱਥੇ। ਉਹਨਾਂ ਦੀ ਕੋਈ ਪ੍ਰੋਬਲਮ ਆ, ਉਹਦੇ ਕਰਕੇ ਉਹ ਵਲੌਗ 'ਚ ਨਹੀਂ ਆਉਣਾ ਚਾਹੁੰਦੇ ਹੈਗੇ, ਅਸੀਂ ਵਲੌਗ ਤਾਂ ਨਹੀਂ ਬਣਾਉਂਦੇ ਹੈਗੇ। ਬਹੁਤ ਜਣਿਆਂ ਦੀ ਕੁਐਸਚਨ ਤੇ ਮੈਸੇਜ ਵੀ ਆਏ ਤੇ ਕਹਿੰਦੇ ਤੁਸੀਂ ਕੋਠੀ ਕਦੋਂ ਪਾਉਣੀ ਸ਼ੁਰੂ ਕਰਨੀ।
ਤੇ
ਕੱਲ ਮਾਸੜ ਨੂੰ ਸਾਈ ਦਿੰਦੇ ਦਿੰਦੇ ਫੇਰ ਰਹਿ ਗਏ। ਮਾਸੜ ਸਾਡਾ ਸਾਈ ਨਹੀਂ ਫੜਨ ਚਾਹੁੰਦਾ, ਪਤਾ ਨਹੀਂ ਕੀ ਚਾਹੁੰਦਾ।
ਸਾਨੂੰ ਆ ਕਿ ਚੱਲ ਹੁਣ ਇੱਧਰ ਵੀ ਬਹੁਤ ਔਖਾ ਹੁੰਦਾ ਸਾਡਾ ਨਾ ਕਿ ਜਲਦੀ ਜਲਦੀ ਨੀਆਂ ਭਰੀਆਂ ਜਾਣ, ਬਾਬਾ ਜੀ ਦੀ ਕਿਰਪਾ ਨਾਲ ਹੌਲੀ ਹੌਲੀ ਕੰਮ ਹੋਈ ਜਾਊਗਾ। ਜਿੱਦਾਂ ਜਿੱਦਾਂ ਪੈਸੇ ਆਊਗੇ ਹੌਲੀ ਹੌਲੀ ਕਰੀਏ।
ਹਾਂ
ਜੋ ਨੀਆਂ ਭਰ ਹੋ ਜਾਣ ਕਿੰਨਾ ਹੌਸਲਾ ਹੋ ਜਾਂਦਾ, ਹੌਲੀ ਹੌਲੀ ਘਰ ਵੀ ਪੈ ਜਾਊਗਾ।
ਹਾਂ, ਇੱਕ ਵਾਰ ਨੀਂਹ ਪੱਥਰ ਧਰਿਆ ਗਿਆ ਫਿਰ ਤਾਂ ਚਲੋ ਸਾਰਾ ਕੁਝ ਬਣੀ ਜਾਂਦਾ, ਹੌਸਲਾ ਇਹ ਹੋ ਜਾਂਦਾ ਵੀ ਨੀਂਹ ਧਰਤੀ
ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਇੱਕ ਮੇਰਾ ਬ੍ਰਦਰ ਫੋਰਨ ਗਿਆ, ਉਹਨੂੰ ਵਿਚਾਰੇ ਨੂੰ ਜਦੋਂ ਗਿਆ ਸੀ ਉਦੋਂ ਚਾਂਦੀ ਦੀ ਰੱਖੜੀ ਪਾਤੀ ਸੀ। ਮੇਰਾ ਦੂਸਰਾ ਭਰਾ ਰਹਿ ਗਿਆ ਸੀ ਤੇ ਉਹਦੇ ਲਈ ਮਿਸਟਰ ਸਪੈਸ਼ਲ ਅੱਜ ਰੱਖੜੀ ਲੈ ਕੇ ਆਏ ਆ ਹੁਣ।
ਘੈਂਟ ਆ ਰੱਖੜੀ।
ਹਾਂ, ਬਹੁਤ ਘੈਂਟ ਆ। ਉਹ ਰਹਿ ਗਿਆ ਸੀ ਵਿਚਾਰਾ, ਦੂਸਰੇ ਨੇ ਤਾਂ ਉਦੋਂ ਪਾਤੀ ਸੀ। ਮੈਂ ਕਿਹਾ ਉਹ ਵਿਚਾਰਾ ਰਹਿ ਗਿਆ ਪ੍ਰਭ, ਰਮਨ ਨੂੰ ਤਾਂ ਰੱਖੜੀ ਲੈ ਤੀ ਚਾਂਦੀ ਦੀ, ਹੁਣ ਉਹਨੂੰ ਦੇ ਕੇ ਆਉਣੀ ਆ। ਤੇ ਰੱਖੜੀ ਆ, ਰੱਖੜੀ ਤੋਂ ਪਹਿਲਾਂ ਕਿਉਂਕਿ ਉਸ ਤੋਂ ਬਾਅਦ ਸਾਨੂੰ ਇੱਕ ਦੋ ਫੰਕਸ਼ਨ ਵੀ ਉਹਨਾਂ ਦਿਨਾਂ 'ਚ, ਇਸ ਕਰਕੇ ਆਹ ਵਾਲੇ ਮੰਥ ਦੇ ਲਾਸਟ 'ਚ ਜਾਊਂਗੀ ਮੈਂ ਰੱਖੜੀ ਦੇ।
ਰੱਖੜੀ ਵੇਲੇ ਤਾਂ ਸਾਤੋਂ ਜਾ ਨਹੀਂ ਹੋਣਾ ਹੈਗਾ।
ਨਾਲੇ ਉੱਧਰ ਐਕਸਪਾਇਰ ਹੋ ਗਿਆ ਕੋਈ ਮਾਮਾ ਜੀ ਵੱਲੋਂ, ਉੱਧਰ ਕਿਸੇ ਦੀ ਡੈਥ ਹੋ ਗਈ ਨਾ ਉੱਧਰ ਰਿਲੇਟਿਵ ਦੀ ਆਪਣੇ। ਫਿਰ ਜਾਵਾਂਗੇ ਅਸੀਂ, ਵਲੌਗ ਨਹੀਂ ਇੰਨਾ ਸ਼ੂਟ ਕਰਦੇ ਹੈਗੇ ਡੈਥ ਕਰਕੇ। ਫਿਰ ਮੈਂ ਰੱਖੜੀ ਦੇ ਕੇ ਆ ਜਾਊਂਗੀ ਉੱਧਰ, ਇਸ ਕਰਕੇ ਮੈਂ ਕਿਹਾ ਪਹਿਲੇ ਹੀ ਦੇ ਆਣੀ ਆ ਉਹਨਾਂ ਦਿਨਾਂ 'ਚ।
ਹਾਂ, ਪਹਿਲੀ ਰੱਖੜੀ ਫੜਾ ਕੇ ਆ ਜਾਣੀ ਆ। ਤੇ ਬਾਕੀ ਕਈ ਜਣਿਆਂ ਨੇ ਕਹਿੰਦੇ ਆ ਵੀ ਤੁਹਾਡੇ ਬਲੌਗ ਅੱਜ ਕੱਲ੍ਹ ਚੱਲਦੇ ਨਹੀਂ ਹੈਗੇ, ਤੁਸੀਂ ਪਿੱਟ ਗਏ, ਜੇ ਹੋ ਗਿਆ ਫਲਾਨਾ, ਡੁੱਬ ਗਏ। ਐਦਾਂ ਦੀ ਕੋਈ ਗੱਲ ਨਹੀਂ ਹੁੰਦੀ, ਉਹ ਅਪ ਡਾਊਨ ਚੱਲਦਾ ਰਹਿੰਦਾ ਨਾ। ਇਹ ਜਿਹੜਾ ਮਾੜਾ ਟਾਈਮ ਹੁੰਦਾ ਨਾ, ਉਹ ਰੱਬ ਪਰਖਦਾ ਹੁੰਦਾ ਵੀ ਇਹ ਮਾੜੇ ਟਾਈਮ ਦੇ ਵਿੱਚ ਖੜਦਾ ਸਟੇਬਲ ਹੁੰਦਾ ਕਿ ਨਹੀਂ ਹੁੰਦਾ, ਕਿ ਮਤਲਬ ਹੌਸਲਾ ਛੱਡ ਰਿਹਾ। ਇੱਥੇ ਹੌਸਲਾ ਨਹੀਂ ਛੱਡਣਾ ਚਾਹੀਦਾ, ਵਾਹਿਗੁਰੂ ਆਪੀ ਤਰੱਕੀਆਂ ਬਖਸ਼ੂ, ਕੋਈ ਨਹੀਂ। ਅੱਜ ਘੱਟ
ਤੇ ਸਾਡੇ ਨਾਲ ਕਲੋਲ ਹੋ ਗਈ, ਸਾਨੂੰ ਸੀ ਕਿ 3-4 ਦਿਨ ਹੋ ਗਏ ਸਾਡਾ ਏਸੀ ਖਰਾਬ ਆ, 3-4 ਦਿਨ ਹੋ ਗਏ ਅਸੀਂ ਲਾਇਆ ਨਹੀਂ।
3-4 ਦਿਨ ਕਿਤੇ ਇੱਕ ਹਫ਼ਤਾ ਹੋ ਗਿਆ।
ਕੰਪਨੀ ਵਾਲਿਆਂ ਨੂੰ ਕੰਪਲੇਨ ਵੀ ਕੀਤੀ, ਉਹ ਅੱਜ ਆਇਆ, ਅੱਜ ਉਹਨਾਂ ਨੇ ਖੋਲ ਕੇ ਦੇਖਿਆ, ਕਹਿੰਦੇ ਤੁਹਾਡੀ ਤਾਂ ਤਾਰ ਸੜੀ ਪਈ ਸੀ। ਨਵੀਂ ਤਾਰ ਲੈ ਕੇ ਆਏ ਤੇ ਹੁਣ ਅੱਜ ਚਲੇ ਆਏ ਸੀ ਹਫ਼ਤੇ ਬਾਅਦ। ਪਰ ਸਾਡਾ ਨੁਕਸਾਨ
ਜਿਹੜੇ ਆਏ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਖਰਾਬੀ ਕਿੱਥੇ ਆ। ਉਹ ਬਾਹਰ ਹੀ ਨੂੰ ਕਹਿੰਦੇ ਬਾਹਰੇ ਨੁਕਸ, ਨੁਕਸ ਕਾਸੇ ਹੋਰ ਚ ਸੀਗਾ। ਚਲੋ ਜੀ, ਉਹ ਪਲੇਟ ਉਹ ਰਿਟਰਨ ਕਰ ਦੇਣਗੇ।
ਫੇਰ ਜਿਹੜੀ ਪਲੇਟ ਮੰਗਾਈ ਉਹਦਾ ਕੀ? ਅੱਛਾ, ਉਹਨਾਂ ਨੇ ਫੇਰ ਉਹ ਫ੍ਰੀ ਹੁੰਦੀ ਹੈ?
ਹਾਂ, ਆਪਾਂ ਨੂੰ ਤਾਂ ਫ੍ਰੀ ਆਉਂਦੀ ਸੀ, ਉਹਦੇ ਵੱਟੇ ਜਿਹੜੀ ਪੁਰਾਣੀ ਸੀ ਉਹਨਾਂ ਨੇ ਵਾਪਸ ਕਰਨੀ ਸੀ। ਹੁਣ ਉਹ ਪੁਰਾਣੀ ਤਾਂ ਸਹੀ ਆ ਤੇ ਉਹ ਨਵੀਂ ਉਹਨਾਂ ਨੇ ਰਿਟਰਨ ਕਰਤੀ।
ਓਕੇ। ਇੰਨਾ ਨੁਕਸਾਨ ਹੁੰਦਾ, ਆਪਣੇ ਨੁਕਸਾਨ ਤੇ ਨੁਕਸਾਨ ਹੋ ਜਾਂਦਾ, ਕਦੀ ਏਸੀ ਸੜ ਜਾਂਦਾ, ਕਦੀ ਕੁਛ। ਹੁਣ ਉੱਧਰ ਇੰਨੀ ਮਿੱਟੀ ਸਿੱਟੀ ਪਈ ਹੈ, ਮਿੱਟੀ ਕਿੰਨੀ ਰੁੜ ਗਈ ਸਾਡੇ।
ਤੇ ਕੁਝ ਕੁ ਮੇਰੇ ਵੀਰਾਂ ਤੇ ਮੇਰੇ ਭੈਣਾਂ ਦੇ ਕਮੈਂਟ ਆ ਤੇ ਕਹਿੰਦੇ ਮੈਗੀ ਦਾ ਲੰਗਰ ਲਾਉਣ ਨੂੰ ਕੀ ਹੋਇਆ ਤੀ, ਦਿਖਾਵਾ ਕਰਦੇ ਆ, ਫਲਾਨਾ ਕਰਦੇ ਆ। ਵੀਰੇ ਜੋ ਵੀ ਸੇਵਾ ਜਿੰਨੇ ਕੁ ਜੋਗੇ ਹੈਗਾ, ਜੋ ਵੀ ਕੀਤਾ ਕਰਤਾ ਰਿਹਾ ਨਾ, ਹਰ ਕੋਈ ਕਰੇ, ਕਰੋ, ਕਰਨ ਵਾਲੇ ਤਾਂ ਬਣੋ,
ਅਸੀਂ ਤਾਂ ਕਹਿੰਦੇ ਇੰਦਰ ਦਾ ਦਿਖਾਵਾ ਹਰ ਕੋਈ ਕਰੇ, ਦੂਜਿਆਂ ਦੀ ਹੈਲਪ ਕਰਨੀ ਚਾਹੀਦੀ ਹੈ। ਚਲੋ
ਕਰਨ ਵਾਲੇ ਬਣੋ ਤਾਂ ਸਹੀ।
ਇੰਦਾ ਦਾ ਦਿਖਾਵਾ ਹਰ ਕੋਈ ਕਰੇ, ਅਸੀਂ ਤਾਂ ਇਹੀ ਕਹਿੰਦੇ।
ਉਹ ਬਸ ਔਖਾ ਹੈ।
ਅਜੇ ਇੱਟਾਂ ਚੱਕਣੀਆਂ ਉੱਧਰ, ਇੱਟਾਂ ਬਹੁਤ ਦੂਜੇ ਪਾਸੇ ਸਿੱਟ ਕੇ ਗੱਬੇ, ਉਹ ਟਰੈਕਟਰ ਫਸ ਗਿਆ ਸੀ।
ਹੈਂ,
ਸ਼ਾਮ ਨੂੰ।
ਪਹਿਲਾਂ ਹੀ ਅਸੀਂ ਇੱਟਾਂ ਇੰਨੀਆਂ ਚੱਕੀਆਂ, ਘੱਟੋ ਘੱਟ 15,000 ਇੱਟ ਪਹਿਲਾਂ ਹੀ ਦੀ, 15,000 ਦੀ ਇੱਟ ਪਰਾਂ ਚੱਕ ਚੱਕ ਕੇ ਸਿੱਟੀ, ਹੁਣ ਹੋਰ ਜਿਹੜੀ ਸਿੱਟ ਗਿਆ ਉਹ ਵੀ ਸਿੱਟਣੀ ਪਊ।
ਉਹ ਬਾਹਲੇ ਪਰੇ ਗੱਬੇ 'ਚ ਸਿੱਟ ਗਏ। ਅੱਜ ਮੈਂ ਸੀ ਕਿ ਮੈਂ ਕਿਹਾ ਧੁੱਪ ਤਾਂ ਮੌਸਮ ਠੰਡਾ ਠੰਡਾ, ਹੁਣ ਰੋਟੀ ਸਬਜ਼ੀ ਬਣਾ ਕੇ ਦੇਖਦੇ ਆ ਜੇ ਟਾਈਮ ਨਾਲ ਫਿਰ
ਹਾਂ, ਉੱਥੇ ਰਾਤ ਨੂੰ ਸੱਪ ਸੁੰਡੀ, ਹੁਣ ਪਤਾ ਮੌਸਮ ਮੀਂਹਾਂ ਵਾਲਾ ਹੈਗਾ, ਉੱਥੇ ਬੈਠਾ ਹੋਊ ਇੱਟਾਂ ਦੇ ਵਿੱਚ ਕੁਛ ਨਾ ਕੁਛ, ਸਾਲੇ ਲੜਾ ਲਓਗੇ।
ਸਵੇਰ ਨੂੰ ਝੱਟ ਲਾ ਕੇ ਆਵਾਂਗੇ, ਫਿਰ ਔਖਾ ਇੱਟਾਂ ਚੱਕਣ ਵਾਲੀਆਂ। ਗੱਬੇ ਹੀ ਸਿੱਟ ਗਏ ਉਹ।
ਫਿਰ ਉੱਥੇ ਜਾ ਕੇ ਖੜਨਾ ਤੀ ਨਾ ਉਹਨਾਂ ਨੂੰ, ਕਿ ਇੱਥੇ ਕਿਉਂ ਸਿੱਟਦੇ ਹੋ?
ਮੰਮੀ ਉੱਥੇ ਸੀ, ਟਰੈਕਟਰ ਫਸ ਗਿਆ ਸੀ ਉਹਨਾਂ ਦਾ।
ਲੈ, ਟਰੈਕਟਰ ਫਸ ਗਿਆ।
ਚਲੋ ਲੱਕੜੀ ਲੈ ਲਈ ਅਸੀਂ, ਹੁਣ ਇੱਕ ਦੋ ਦਿਨਾਂ ਤੱਕ ਜਾਵਾਂਗੇ ਰੋਟੀ।
ਸਾਡੀ ਦੇਸੀ ਰਸੋਈ ਆ ਵੀਰੂ।
ਓਏ ਰਾਤ
ਯਾਰ ਬਿਸਕੁਟ ਹੀ ਕਢਾ ਲਿਓ ਕੱਲ ਨੂੰ। ਕਾਲੀ ਨੂੰ ਫੋਨ ਕਰਾਂ,
ਆਪੇ ਮੀਂਹ ਪੈਂਦਾ ਵਾ, ਪੁੱਛ ਲਓ।
ਬਣਾਉਂਦੇ ਤਾਂ ਹੋਣਗੇ ਬਿਸਕੁਟ ਉਹ।
ਦੇਖੋ,
ਕਾਲੀ ਮੇਰਾ ਫਰੈਂਡ ਆ ਵਿਚਾਰਾ, ਪਿਛਲੀ ਵਾਰ ਨਾਰਾਜ਼ ਹੋਇਆ, ਕਹਿੰਦਾ ਮੇਰੇ ਤੋਂ ਬਿਸਕੁਟ ਨਹੀਂ ਬਣਾਏ, ਮੈਂ ਬਲੌਗ ਦੇਖਿਆ, ਕਹਿੰਦਾ ਮੈਨੂੰ ਬੜਾ ਦੁੱਖ ਲੱਗਿਆ। ਪਿਛਲੀ ਵਾਰ ਤੁਸੀਂ ਕਿੱਥੋਂ ਬਿਸਕੁਟ ਕਢਾ ਕੇ ਲਿਆਂਦੇ?
ਮੈਂ ਤੇ ਮੰਮੀ ਗਈਆਂ ਸੀ ਵੱਡੇ ਘਰ ਕਢਾਉਣ।
ਉਹਨੇ ਬਲੌਗ ਦੇਖਿਆ ਸੀ, ਮੈਨੂੰ ਲਾਂਭਾ ਦਿੱਤਾ, ਕਹਿੰਦਾ ਮੈਂ ਸਾਰਾ ਬਲੌਗ ਦੇਖਿਆ।
ਵਲੋਗ ਤਾਂ ਮੈਂ ਤਾਂ ਮਾੜਾ ਜਿਹਾ ਬਣਾਇਆ ਸੀ ਵਲੋਗ।
ਉਹਨੇ ਦੇਖ ਲਿਆ, ਉਹ ਬਲੌਗ ਦੇਖਦੇ ਆ ਨਾ ਆਪਣੇ ਸਾਰੇ।
ਕੋਈ ਗੱਲ ਨਹੀਂ ਭਾਜੀ, ਆਵਾਂਗੇ ਅਸੀਂ ਤੁਹਾਡੇ।
ਲਓ ਜੀ ਭਾਈ,
ਹਜੇ ਥੋੜਾ ਸਲਾਬ ਜਿਹੜਾ ਮੌਸਮ ਹੈ ਨਾ ਤਾਂ
ਉਹ ਪਤਾ ਹਾਂ ਸਲਾਬ ਵਾਲਾ ਮੌਸਮ ਆ ਤਾਂ ਕਰਕੇ ਉਹ ਜਦੋਂ ਨੂੰ ਮੀਂਹ ਹਟ ਰਿਹਾ ਉਦੋਂ ਨੂੰ ਉਹ ਕਰਨੇ ਬੰਦ ਕਰ ਦੇਣਗੇ।
ਮੀਂਹ ਪੈ ਰਿਹਾ ਨਾ, ਤਾਂ ਸਾਨੂੰ ਡਰ ਲੱਗਦਾ ਸਾਰੇ। ਤੇ ਕੋਈ ਨਹੀਂ, ਪਤਾ ਕਰ ਲਓ ਸੀ, ਪਰ ਨਹੀਂ ਇੱਕ ਦੋ ਦਿਨ ਯਾਰ।
ਤੇ ਸਾਡੇ ਏਰੀਏ ਦੇ ਬੰਦਿਆਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਲੇ ਦਾ ਕਿਹਨੂੰ ਕਿਹਨੂੰ ਪਤਾ, ਭਾਦੋ ਜਿਹੜਾ ਮੇਲਾ ਆਉਂਦਾ ਸਾਡੇ ਪਿੰਡ ਮੇਲੇ ਤੇ ਕੌਣ ਕੌਣ ਆਉਂਦਾ।
ਮੇਰੀ ਗੱਲ ਸੁਣੋ, ਸਾਨੂੰ ਯਾਰ ਕੰਮ ਆ, ਲਹਿੰਗਾ ਦੇਖਣ ਜਾਣਾ ਸੀ, ਇੱਕ ਦੋ ਦਿਨ ਬਿਜੀ ਆ ਫਿਰ ਮੈਂ ਤੁਹਾਨੂੰ।
ਹਾਂ ਉਹ ਯਾਰ ਜਦੋਂ ਵਿਆਹ ਹੋਊਗਾ ਨਾ ਲਵੇ ਉਦੋਂ ਜਾ ਕੇ ਲੈ ਲਿਓ, ਹੁਈ ਪਹਿਲੀ ਕਾਹਨੂੰ ਪੈਸੇ ਖਰਾਬ ਕਰਨੇ ਯਾਰ ਬਹੁਤ।
ਪਹਿਲਾਂ ਨਹੀਂ ਅਸੀਂ ਕੁਝ ਹੋਰ ਕਰਨਾ, ਲਹਿੰਗਾ ਲੈ ਕੇ ਆਉਣਾ।
ਲਓ ਜੀ,
ਅਸੀਂ ਸ਼ਾਪਿੰਗ ਕਰਕੇ ਲੈ ਕੇ ਆਉਣੀ ਆ, ਆਪਣੀ ਲਹਿੰਗਾ ਦੇਖਣਾ, ਹੋਰ ਸਮਾਨ।
ਇਹ ਤਾਂ ਲਹਿੰਗੇ ਫਹਿੰਗੇ ਪਤਾ ਨਹੀਂ ਕੀ ਕੀ ਦੇਖਣਗੇ। ਮੈਨੂੰ ਪੂਰਾ ਸਾਲ ਹੋ ਗਿਆ, ਮੈਂ ਇੱਕ ਟੀ-ਸ਼ਰਟ ਲੈ ਕੇ ਨਹੀਂ ਦੇਖੀ। ਡੈਡੀ ਉਹਨਾਂ ਦੇ ਸ਼ੀਪ ਲਾ ਦੀ, ਡੈਡੀ ਉਹਨੇ ਚੋਰੀ ਚੋਰੀ ਸਾਡੇ ਪੈਗ ਲਾ ਰਹੇ ਸੀਗੇ, ਅਸੀਂ ਡੈਡੀ ਉੱਤੇ ਦੀ ਸ਼ੀਪ ਮਾਰਤੀ। ਐ ਆਹ ਦੇਖੋ ਇੱਧਰ ਆਏ ਮਿਲਦੀ ਨਾ ਖਾਣ ਨੂੰ ਚੀਜ਼ਾਂ, ਇਹ ਡਾਕਾ ਮਾਰਿਆ ਹੋਇਆ, ਇਹ
ਰਿਸ਼ਵਤ ਆ, ਰਿਸ਼ਵਤ।
ਰਿਸ਼ਵਤ ਹੈ,
ਘਰ ਜਾ ਕੇ ਨਾ ਦੱਸਿਓ।
ਇਹ ਰਿਸ਼ਵਤ ਹੈ। ਏਦਾਂ ਖਾਣ ਨੂੰ ਚੀਜ਼ਾਂ ਮਿਲ ਜਾਂਦੀਆਂ ਨੇ ਜੇ ਡੈਡੀ ਨੂੰ ਚੋਰੀਆਂ ਫੜਦੇ।
ਚਲੋ ਇੱਥੇ ਹੀ ਕਰਦੇ ਹਾਂ ਇਸ ਵਲੌਗ ਨੂੰ ਐਂਡ। ਜੇਕਰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਅੱਗੇ ਘੈਂਟ ਘੈਂਟ ਵਲੌਗ ਆਉਣੇ ਆ ਦੇਖਣ ਨੂੰ, ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਕੱਲ ਨੂੰ ਮੈਂ ਤੇ ਛੋਟੀ ਨੇ ਜਾਣਾ ਲਹਿੰਗਾ ਫਾਈਨਲ ਕਰਕੇ ਆਉਣਾ ਆਪਣਾ, ਇੰਨੇ ਦਿਨ ਹੋ ਗਏ ਲਾਰਿਆਂ ਚ ਕੱਢਦੇ ਤੁਸੀਂ।
ਤੇ ਕਮੈਂਟਾਂ ਦੇ ਵਿੱਚ ਇਹ ਗੱਲਾਂ ਨਾ ਕਿਹਾ ਕਰੋ ਪਲੀਜ਼ ਵੀ ਇਹਨਾਂ ਦਾ ਟਾਈਮ ਖਤਮ ਹੋ ਗਿਆ। ਟਾਈਮ ਕਿਸੇ ਦਾ ਖਤਮ ਨਹੀਂ ਹੁੰਦਾ, ਵਾਹਿਗੁਰੂ ਰੱਬ ਟਾਈਮ ਕਿਸੇ ਤੇ ਨਾ ਲਿਆਵੇ, ਜਿਹੜਾ ਕਿਸੇ ਦਾ ਟਾਈਮ ਕਹਿੰਦਾ ਉਹਨੂੰ ਖਤਮ ਹੁੰਦਾ ਨਾ, ਕਿਸੇ ਤੇ ਵੀ ਨਾ ਆਵੇ ਇਹ ਦਿਨ। ਕੋਈ ਨਹੀਂ, ਅਪ ਡਾਊਨ ਹਮੇਸ਼ਾ ਚੱਲਦਾ ਰਹਿੰਦਾ ਗਾ, ਸੋਸ਼ਲ ਮੀਡੀਆ ਜੋ ਵੀ ਆ ਅਪ ਡਾਊਨ ਚੱਲਦਾ ਰਹਿੰਦਾ। ਬਾਕੀ ਬੇਫਿਕਰ ਹੋ ਕੇ ਲੱਗੇ ਰਹੋ, ਟੈਨਸ਼ਨ ਫਰੀ। ਜੀ sir, good night, bye bye, tata.
ਤੇ ਅਜੇ ਤੱਕ ਵੀ ਜੋ ਦੇਖ ਰਹੇ ਹੋ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ ਤੇ ਪੰਜ ਪੰਜ ਜਾਣਿਆਂ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਲਿਖ ਦਿਓ ਜਿਹਨੂੰ ਸ਼ੇਅਰ ਕਰਤਾ ਪੰਜ ਦਾ ਕਮੈਂਟ ਕਰ ਦਿਓ, ਮੈਂ ਸਾਰਿਆਂ ਦੇ ਰਿਪਲਾਈ ਦਊਂਗੀ ਨੈਕਸਟ ਵਲੋਗ।
ਹਾਂ, ਹਾਲ ਤੱਕ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, subscribe, subscribe, sharing, subscribe, sharing.
ਚਲੋ ਹੁਣ ਅਸੀਂ ਚੀਜ਼ੀ ਖਾ ਲਈ ਯਾਰ, ਸਾਡੀ ਡੈਡੀ ਲੈ।